ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਅੱਜ ਹੋਗੀ 6 January 2026। ਕੋਟਕਪੂਰੇ ਵੀ ਤੂੜੀ ਦੀ ਬੋਲੀ ਤੇ ਆਏ ਆ। ਸਵੇਰ ਦੇ ਜਿਹੜੇ 7:30 ਵੱਜ ਚੁੱਕੇ ਆ ਤੇ ਦੇਖਦੇ ਆ ਅੱਜ ਦਾ ਜਿਹੜਾ ਕੀ ਰੇਟ ਜਾਊ। ਕੱਲ ਦੇ ਰੇਟ ਦੀ ਗੱਲ ਕਰੀਏ ਵੀ 500 ਤੇ 80 ਰੁਪਏ। ਬਾਕੀ ਬਈ ਅੱਜ ਦਾ ਦੇਖਦੇ ਆ। ਲਓ ਵੀ, ਪਹਿਲੀ ਟਰਾਲੀ।
ਲਫਾਫੇ ਵਾਲੀ ਤੂੜੀ ਵਾਲੇ ਨਾਲ ਦੀ।
ਹਾਂ, ਕਾਗਜ਼ ਜਿਹਦਾ ਨਹੀਂ ਆਉਂਦਾ ਜਿਹੜਾ, ਉਹੀ ਆ। ਹਾਂ, ਗੋਲਕ ਤੇਰਾ ਕਾਗਜ਼ ਵਾਲਾ।
400 ਰੁਪਿਆ, 400, 400, 400, 5, 10। ਕਿੱਥੇ ਜਾਣੀ ਬਾਈ?
ਗੁਰੂਸਰ।
ਪੁੱਛੋ ਜਾਊਗਾ। ਜਿਹਨੇ ਬਾਹਰ ਜਾਣੀ, ਪਹਿਲਾਂ ਪੁੱਛ ਲਿਆ ਕਰੋ।
ਤੂੰ ਹੀ ਪੁੱਛ ਲਿਆ ਕਰ ਯਾਰ, ਕੋਈ ਗੱਲ ਨਹੀਂ।
ਪੁੱਛੋ ਤਾਂ ਸਹੀ, ਕੋਲੇ ਖੜਾ ਤੁਹਾਡੇ। ਜਾਏਗਾ ਬਾਈ? ਹਾਂ।
ਕਿੰਨਾ ਪੈ ਜਾਂਦਾ?
ਬਾਈਬਲ ਕੋਲੇ ਬਾਈ।
ਬਾਈਬਲ ਤੋਰੇ ਸਰਾਵਾਂ ਦੇ ਨਾਲ।
300 ਰੁਪਿਆ ਲਊਗਾ ਵੀ ਕਿਰਾਇਆ।
ਕੋਈ ਨਹੀਂ।
ਹਾਂ, ਜਾਏਗਾ ਬਾਈ?
ਚੱਲਦਾ ਹੀ ਹੈ।
15 ਰੁਪਏ, 450, 450, 55, 60, 65, 80, 85, 500, 500 ਰੁਪਿਆ। ਬੋਲਣਾ ਬਾਈ ਕਿ ਨਾ? 5 ਰੁਪਏ, 10 ਰੁਪਏ, 15 ਰੁਪਏ, 20 ਰੁਪਏ, 25 ਰੁਪਏ, 40 ਰੁਪਏ, 45 ਰੁਪਏ, 550, 550। ਬੋਲਣਾ ਬਾਈ ਕਿ ਨਾ? 550 ਬਾਈ ਜੀ, ਇੱਥੇ ਹੀ।
ਲਓ ਵੀ, ਪਹਿਲੀ ਟਰਾਲੀ ਲੱਗੀ ਆ 550 ਰੁਪਿਆ। ਤੇ ਤੂੜੀ ਬਈ ਤੁਹਾਨੂੰ ਚੈੱਕ ਕਰਾ ਦਿੰਦੇ ਆ, ਦੇਖ ਸਕਦੇ ਹੋ। ਤੇ ਅੰਦਰ ਦੀ ਵੀ ਤੂੜੀ ਆ ਤੇ 550 ਰੁਪਿਆ ਵੀ ਪਹਿਲੀ ਟਰਾਲੀ ਦਾ ਜਿਹੜਾ ਰੇਟ ਸੀਗਾ। ਤੇ ਬਾਕੀ ਵੀ ਕੱਲ ਦੇ ਰੇਟ ਦੀ ਗੱਲ ਕਰੀਏ, 580 ਰੁਪਏ ਵੀ ਜਿਹੜਾ ਕੱਲ ਦਾ ਟੌਪ ਦਾ ਰੇਟ ਸੀ। ਤੇ ਅੱਜ ਵੀ ਦੇਖਾਂਗੇ ਜਿਹੜਾ ਰੇਟ ਕਿੱਥੋਂ ਤੱਕ ਜਾਂਦਾ। ਲਓ ਵੀ, ਦੂਜੀ ਟਰਾਲੀ ਵੱਲ ਆ ਗਏ ਆ ਤੇ ਇੱਧਰ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਲੈ ਵੀ, ਆਹ ਦੂਜੀ ਟਰਾਲੀ ਜਿਹੜੀ ਤੂੜੀ ਆ।
ਗਿੱਲੀ ਗਿੱਲੀ ਤਾਂ ਨਹੀਂ ਬਾਈ?
ਨਾ, ਨਾ।
ਬੋਲੋ ਜੀ।
300 ਰੱਖ।
ਹੈਂ?
300।
300 ਰੁਪਿਆ, 300, 300, 5, 10, 15, 20, 350, 55, 60, 65, 70, 75, 80, 85, 90, 95, 400, 5, 10, 15, 20, 25, 30, 35, 40, 45, 450, 55, 60, 65, 70, 75, 80, 480, 500 ਰੁਪਿਆ ਜੀ। 5, 10, 15, 20, 25, 30, ਨਹੀਂ, ਸੁਣੀ ਆਖਿਆ।
ਹਾਂ, ਸਿਮੇ ਜਾਣਾ ਬਾਈ।
530 ਰੁਪਏ ਬੋਲਾਂਗੇ ਨਾ। ਗੁਰੂ ਸਾਹਿਬ ਨਹੀਂ ਜਾਣਾ।
ਹਾਂ, ਮੈਂ ਜਾਣਾ ਗੁਰੂ ਸਾਹਿਬ।
ਤੇ ਬੋਲੋ ਫਿਰ, 530 ਉਧਰ ਹੈ। 35, 40, 45, 550, 55, 555 ਬੋਲਾਂਗੇ ਨਾ। 60, 65, 70, 570, 75, 80, 580, 85, ਬੋਲਾਂ, 90, 590 ਬੋਲਦਾ ਕੋਈ? 590 ਰੁਪਏ ਬਾਈ ਸੁਣੀ।
ਲਓ ਵੀ 590 ਰੁਪਏ ਵੀ ਆਹ ਦੂਜੀ ਟਰਾਲੀ ਲੱਗੀ ਆ। ਪਹਿਲੀ ਲੱਗੀ ਸੀ ਵੀ 550 ਰੁਪਏ ਤੇ ਆਹ ਵੀ ਤੂੜੀ ਆ ਜਿਹੜੀ 590 ਲੱਗੀ ਆ। ਤੇ ਬਾਕੀ ਅੱਗੇ ਦੇਖਦੇ ਆਂ ਬਈ।
ਨਾਲ ਹੀ ਜਾਣਾ ਤੂੰ? ਹਾਂ, ਹਾਂ। ਬਸ 100 ਦੇ ਦੇ, 5 50। ਹਾਂ, ਕੋਈ ਗੱਲ ਨਹੀਂ। ਕਿਹਦੀ ਟਰਾਲੀ ਬਾਈ? ਤੂੜੀ ਅੰਦਰ ਦੀ ਬਾਹਰ ਦੀ?
ਲਓ ਵੀ ਅੰਦਰ ਦੀ ਤੂੜੀ ਆਹ।
ਹਾਂਜੀ। 400, 400, 400, 400, 5 ਰੁਪਏ, 10, 15, 20, 25, 30, 35, 40, 45, 450, 55, 60, 65, 70, 75, 80, 85, 90, 95, 495। ਬਾਈ, ਕਿਹਦੀ ਟਰਾਲੀ ਆ? ਮੈਂ ਬੋਲ ਜਾਏਗਾ ਗੁਰੂ ਸਾਹਿਬ। ਗੁਰੂ ਸਾਹਿਬ, ਗੁਰੂ ਸਾਹਿਬ। 500 ਰੁਪਏ। 5, 10, 15, 20, 25, 30, 35, 40, 45, 550, 55, 60, 560, 65, 70, 75, 80, 85, ਬੋਲਣਾ, 90, 95, 600, 5, 10, 15, 615, 20, 25, 625 ਬੋਲਾਂਗੇ, 30 ਰੁਪਏ, 35, 635, 40, 45, 650, 55, 655, 60, 65, 665, 70, 670 ਬੋਲਾਂਗੇ ਨਾ। 670 ਰੁਪਏ ਲਿਖੀਂ ਬਾਈ।
ਲਓ ਵੀ 670 ਰੁਪਏ ਵੀ ਅੱਜ ਆਹ ਤੂੜੀ ਲੱਗੀ ਆ ਕੋਟਕਪੂਰੇ ਮੰਡੀ ਵਿੱਚ, 6 ਜਨਵਰੀ ਜਿਹੜੀ ਅੱਜ ਤਰੀਕ ਆ, ਤੇ ਆਹ ਕੁਆਲਿਟੀ ਆ ਵੀ ਤੂੜੀ ਦੀ ਜਿਹੜੀ 670 ਰੁਪਏ ਲੱਗੀ ਆ, ਅੰਦਰ ਦੀ ਤੂੜੀ ਆ। ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਵੀ ਹਲੇ ਅੱਗੇ ਜਿਹੜੀਆਂ ਟਰਾਲੀਆਂ ਪਈਆਂ, ਲਗਭਗ 6, 7, 8 ਨਗ ਤੱਕ ਹੋਰ ਪਏ ਅੱਗੇ, ਤੇ ਉਹਨਾਂ ਦਾ ਜਿਹੜਾ ਦੇਖਾਂਗੇ ਬਈ ਕੀ ਰੇਟ ਜਿਹੜਾ ਜਾਊਗਾ।
ਅੰਦਰ ਦੀ ਤੂੜੀ ਬੋਲੋ ਜੀ।
ਉਹ ਵੀ ਅੰਦਰ ਦੀ ਤੂੜੀ ਹੈ।
400, 400, 5, 10, 15, 20, 25, 30, 450, 55, 60, 65, 70, 75, 80, 480, 85, 500, 5, 10, 15, 20, 25, 525, 30, 35, 40, 540 ਬੋਲਾਂਗੇ ਨਾ? 545, 550 ਜੀ, 55, 60, 560 ਬੋਲਾਂਗੇ ਨਾ? 560 ਰੁਪਏ ਬਾਈ।
ਓਕੇ ਬਾਈ। ਲੋ ਬਈ, ਲੋ ਵੀ ਆਹ ਤੂੜੀ ਲੱਗੀ ਹੈ 560 ਰੁਪਏ ਤੇ 670 ਰੁਪਏ ਵੀ ਹਲੇ ਤੱਕ ਜਿਹੜਾ ਟੌਪ ਦਾ ਰੇਟ ਆ। ਬਾਕੀ ਅੱਗੇ ਦੇਖਦੇ ਆਂ ਬਈ। ਲੋ ਵੀ ਅਗਲੀ ਟਰਾਲੀ ਤੂੜੀ ਤੁਸੀਂ ਚੈੱਕ ਕਰ ਸਕਦੇ ਹੋ, ਅੰਦਰ ਦੀ ਵੀ ਤੂੜੀ ਹੈ ਇਹ।
ਆ ਗਿਆ। ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਚੱਲੂਗੀ? ਹਾਂ, ਬੋਲੋ ਜੀ। 400, 400, 55, 60, 65, 75, 500, 500 ਬੋਲਾਂਗੇ ਨਾ? 500 ਰੁਪਏ ਬਾਈ ਜੀ।
ਲੋ ਵੀ 500 ਰੁਪਈਆ ਜਿਹੜਾ ਇਹਦਾ ਰੇਟ ਰਿਹਾ ਬਈ, ਤੇ ਹਲੇ ਤੱਕ ਬਈ 670 ਰੁਪਈਏ ਜਿਹੜਾ ਟੌਪ ਦਾ ਰੇਟ ਚੱਲਿਆ। ਤੇ ਬਾਕੀ ਅੱਗੇ ਦੇਖਦੇ ਆਂ ਵੀ ਇਹ ਟਰਾਲੀ ਲੱਗੀ ਹੈ 500 ਨੂੰ।
ਆ ਬਈ ਜੱਗਾ ਜਾਊਗਾ ਬਾਈ, ਇਹਨੂੰ ਮੈਂ ਪਹਿਲਾਂ ਦਾ ਆਖਿਆ ਜੀ। ਹੈਂ? ਕਿੰਨੇ ਉਹਨੇ ਜਾਣਾ? ਉੱਥੇ ਹੀ।
ਲੋ ਵੀ ਅਗਲੀ ਟਰਾਲੀ ਜਿਹੜੀ ਤੂੜੀ ਚੈੱਕ ਕਰ ਸਕਦੇ ਹੋ ਤੇ ਦੇਖਾਂਗੇ ਵੀ ਇਹਦਾ ਕੀ ਰੇਟ ਹੈ ਜਿਹੜਾ ਜਾਂਦਾ। ਅੰਦਰ ਦੀ ਤੂੜੀ ਇਹ ਲੱਗਦੀ ਹੈ।
ਅੰਦਰ ਦੀ, ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਜੀ। 400। ਕਿੱਥੇ ਜਾਣੀ ਬਾਈ? ਬਾਈ ਸਿੱਖਾਂ ਵਾਲੇ ਜਾਏਗਾ?
ਕਿੰਨਾ ਕਿਰਾਇਆ?
200 ਰੁਪਈਆ।
ਉਹ ਵੀ ਨਾਲ ਹੀ ਰਹਿ ਗਿਆ।
ਬੋਲ, ਬੋਲ ਛੇਤੀ।
400 ਜੀ, 5, 10, 15, ਹਾਂਜੀ, 450 ਜੀ, 55, 80, 85, 485, 90, 95, 500, 5, 10, 15, 520, 25, 525 ਬੋਲਾਂਗੇ। 30 ਰੁਪਏ ਜੀ, 35 ਰੁਪਏ, 40 ਰੁਪਏ, 45 ਰੁਪਏ, 550, 55, 60, 65, 70, 75, 80, 85, 90, 590, 95, 595 ਬੋਲਾਂਗੇ ਨਾ? 595 ਬਾਈ।
ਲਓ ਵੀ, 500 ਤੇ 95 ਰੁਪਏ ਬਈ ਆਹ ਤੂੜੀ ਲੱਗੀ ਆ। ਤੇ ਬਾਕੀ ਅੱਗੇ ਦੇਖਦੇ ਆਂ ਬਈ, ਆਹ ਕੁਆਲਿਟੀ ਸੀ, ਅੰਦਰ ਦੀ ਤੂੜੀ ਹੈ, 595 ਰੁਪਏ ਲੱਗੀ ਹੈ ਬਈ ਇਹ। ਤੇ 670 ਰੁਪਏ ਵੀ ਹਲੇ ਤੱਕ ਜਿਹੜਾ ਟੌਪ ਦਾ ਰੇਟ ਆ। ਬਾਕੀ ਅੱਗੇ ਟਰਾਲੀਆਂ ਵੀ ਜਿਹੜੀਆਂ ਲਗਭਗ ਦੋ ਦੋ, ਚਾਰ, ਪੰਜ, ਛੇ ਨਗ ਹੋਰ ਖੜੇ ਆ।
ਆ ਜਾ, ਲੈ ਗਈ ਬਾਈ।
ਆ ਲੈ ਕੇਬਲ।
ਅੰਦਰ ਦੀ ਹੈ ਵੀਰੇ। ਬੋਲੋ ਜੀ। 400। ਸਿੱਖਾਂ ਵਾਲੇ ਜਾਏਗਾ ਬਾਈ। 400, 5, 10, 15 ਜਾਊਗੀ। 450 ਯਾਰ। 55, 60, 65, 70, 75, 500, 5, 10, 15, 20, 25, 30, 35, 40, 540 ਬੋਲਾਂਗੇ ਨਾ? 540 ਰੁਪਏ ਬਾਈ ਜੀ।
ਲੋ ਬਈ, 500 ਤੇ 40 ਰੁਪਏ ਵੀ ਲੱਗੀ ਆ ਇਹ ਤੂੜੀ। ਤੁਹਾਨੂੰ ਚੈੱਕ ਕਰਾ ਦਿੰਦੇ ਆ ਜਿਹੜੀ ਲੱਗੀ ਆ, 540 ਰੁਪਏ ਆਹ ਬਈ। ਅੰਦਰ ਦੀ ਤੂੜੀ ਇਹ ਆ ਬਈ। ਤੇ ਹਲੇ ਤੱਕ ਬਈ ਜਿਹੜਾ ਟੌਪ ਦਾ ਰੇਟ 600 ਤੇ 70 ਰੁਪਏ ਚੱਲ ਰਿਹਾ। ਤੇ ਬਾਕੀ ਅੱਗੇ ਦੇਖਦੇ ਆ ਇਹ।
300 ਰੁਪਇਆ, 300 ਰੁਪਇਆ, 5 ਰੁਪਏ, 350, 55, 60, 65, 70, 75, 80, 85, 90, 95, 500, 5, 10, 15, 20, 25, 30, 35, 535 ਬੋਲਾਂਗੇ ਨੇ? 40, 45, 550 ਜੀ, 55, 555 ਬੋਲਾਂਗੇ ਨੇ? 555 ਰੁਪਏ ਬਾਈ।
ਲੋ ਬਈ, 500 ਤੇ 55 ਰੁਪਏ ਬਈ ਜਿਹੜਾ ਇਸ ਟਰਾਲੀ ਦਾ ਜਿਹੜਾ ਰੇਟ ਲੱਗਿਆ। ਤੇ ਅੰਦਰ ਦੀ ਬਈ ਤੂੜੀ ਇਹ ਸੀਗੀ।
ਲੋ ਵੀ ਮਗਰ ਜਿਹੜੀਆਂ ਤਿੰਨ ਕੁ ਨਗ ਹੋਰ ਰਹਿ ਗਏ।
ਨਹੀਂ ਨਹੀਂ, ਇੱਥੇ ਆ ਕੇ ਖੜੀ ਜਦੋਂ।
ਕਿਹਦੀ ਆ ਬਾਈ? ਚੰਗੀ ਕਿੱਥੋਂ ਲਿਆ ਅੱਜ ਓਏ? ਅੰਦਰ ਦੀ ਆ ਨਾ?
ਅੰਦਰ ਦੀ, ਅੰਦਰ ਦੀ, ਅੰਦਰ ਦੀ।
ਜਾਊਗਾ ਬਾਈ?
ਜਾਊਗਾ, ਤੂੰ 400 ਬੋਲ।
ਪੁੱਛ ਤਾਂ ਲੈ ਯਾਰ।
ਪੁੱਛਿਆ।
500 ਕਰ ਦੇ।
500 ਰੁਪਿਆ।
550।
550। 70।
600।
600। 600 ਰੁਪਿਆ। ਬੋਲਾਂ ਬਾਈ ਜੀ।
ਕਰ ਦੇ।
5 ਰੁਪਏ।
650।
650। 55। 700। 700 ਬੋਲਾਂਗੇ ਨਾ। ਆਇਆ ਬਈ ਓਏ।
ਲੋ ਬਈ, 700 ਤੇ ਲੱਗੇ ਆ ਵੀ ਆਹ ਤੂੜੀ ਜਿਹੜੀ ਟੌਪ ਦਾ ਰੇਟ ਆ ਅੱਜ ਦਾ ਵੀ 700 ਰੁਪਿਆ ਜਿਹੜਾ ਟੌਪ ਦਾ ਰੇਟ ਆ ਆਹ ਤੂੜੀ ਦਾ। ਤੂੜੀ ਤੁਸੀਂ ਚੈੱਕ ਕਰ ਸਕਦੇ ਹੋ ਫੁੱਲਿਆਂ ਵਰਗੀ, ਤੇ 700 ਰੁਪਿਆ ਵੀ ਜਿਹੜਾ ਟੌਪ ਦਾ ਰੇਟ ਲੱਗਿਆ ਅੱਜ ਨੂੰ। ਲੋ ਵੀ ਅਗਲੀ ਟਰਾਲੀ ਚੈੱਕ ਕਰ ਸਕਦੇ ਹੋ ਤੂੜੀ।
ਕੀ ਆ ਬਾਈ? ਹਾਂਜੀ। ਵਿੱਚ ਗਿੱਲੀ ਗੁੱਲੀ ਬਾਈ?
ਮਾੜੀ ਮੋਟ ਹੋਊਗੀ।
ਹੈਗੀ ਆ ਬਾਈ, ਹੈਗੀ ਆ, ਵੇਖ ਕੇ ਬੋਲੀ ਦੋ ਬਾਈ। ਹਾਂ,
ਲੋ ਵੀ ਤੂੜੀ ਗਿੱਲੀ ਆ ਥੋੜੀ ਜਿਹੀ।
200 ਰੁਪਿਆ। ਹਾਂਜੀ, ਕਿੱਥੇ ਜਾਣੀ ਹੈ? ਸਿੱਖਾਂ ਵਾਲੇ। ਸਿੱਖਾਂ ਵਾਲੇ ਜਾਏਗਾ ਬਾਈ?
ਜਾਊਗਾ।
ਪੁੱਛ ਲੈ ਲੋ ਜੀ।
ਜਾਊਗਾ।
ਫਿਰ ਬੋਲੀ ਦੇਵੇ ਬਾਈ ਉਹ।
ਜਾਵਾਂਗੇ ਬਾਈ।
ਜਾਊਗਾ ਬਾਈ। 10 ਰੁਪਏ।
15।
15, 20, 25, 30, 35, 40, 45, 250, 55, 60, 65, 70, 75, 80, 85, 90, 300, 5, 10, 15, 20, 25, 30, 35, 40, 45, 350, 55, 60, 65, 70, 75, ਖੜ੍ਹ ਜਾ, ਟਾਈਮ ਦਿੰਨੇ ਤੈਨੂੰ। 80, 85, ਹੁਣ ਬੋਲ, 90, 400, 5, 10, 15, 20, 25, 30, 35, 435, 40, 45, 450, 55, 60, 65, 70, 75, 80, 480। ਬੋਲਾਂਗੇ ਨਾ? 480 ਰੁਪਏ ਬਾਈ।
ਲੋ ਵੀ ਆ ਥੋੜੀ ਸਲਾਬੀ ਤੂੜੀ ਸੀ ਤੇ 480 ਰੁਪਏ ਵੀ ਲੱਗੀ ਆ। ਕੁਆਲਿਟੀ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ, ਪਰ ਵੀ ਅੱਜ ਦਾ ਜਿਹੜਾ ਟੌਪ ਦਾ ਰੇਟ ਆ 700 ਰੁਪਏ। ਆਹ ਤੂੜੀ ਜਿਹੜੀ ਲੱਗੀ ਆ 700 ਰੁਪਏ ਨੂੰ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਅੱਗੇ ਦੇਖਦੇ ਆਂ ਵੀ ਇੱਕ ਇੱਕ ਟਰਾਲੀ ਰਹਿ ਗਈ ਬਈ ਮਗਰ ਹੋਰ, ਤੇ ਬਾਕੀ ਦੇਖਾਂਗੇ ਵੀ ਅੱਜ ਦਾ ਇਹ ਜਿਹੜਾ ਇਹਦਾ ਕੀ ਰੇਟ ਜਾਂਦਾ। ਲਾਸਟ ਟਰਾਲੀ ਹੈ ਇਹ।
ਕੀ ਆ ਬਾਈ?
ਬਾਹਰ ਦੀ ਤੂੜੀ ਚੰਗੀ ਮਾੜੀ ਉੱਚੀ ਹੈ, ਐ ਨਿਗਾਹ ਚ ਨਿਕਲੂਗੀ।
ਗਿੱਲੀ ਗੁੱਲੀ ਆ ਜੋਰ
ਲੋ ਵੀ ਬਾਹਰ ਦੀ ਤੂੜੀ ਹੈ ਇਹ।
ਬਾਈ ਜੀ, ਬੋਲੀ ਕਰੀ ਜਾਂਦੇ, 2 ਮਿੰਟ ਠਹਿਰ ਕੇ ਲਾ
ਉਹ ਹੁਣ ਉਹ ਵੀ ਬਾਈ ਵੀ ਐਵੇਂ ਤੂੰ ਪਿੱਛੇ ਉਹ ਗੱਲ ਐ ਵੀ ਤੈਨੂੰ ਛੱਡੇ ਪਰ ਉਹ ਮਗਰ ਮੈਂ ਤਾਂ ਕੱਢਦੇ ਪੈਸਾ
ਬਾਈ। ਗਿੱਲੀ ਗੁੱਲੀ ਵਿੱਚ ਹੀ ਆ ਸਾਰਾ ਕੁਝ, ਵੇਖ ਕੇ ਬੋਲੀ ਜਾਓ।
ਕਿੱਥੇ ਗਿਆ?
150 ਰੁਪਿਆ, 150।
ਲੋ ਵੀ ਆਹ ਤੂੜੀ ਆ।
150। 55 ਜੀ, 60, 65, 70, 75, 80, 85, 300, 5, 10, 15, 20, 25, 30, 35, 40, 45, 350, 55, 355 ਬੋਲਾਂਗੇ ਨਾ?
40,
60, 65, 70, 75, 80, 85, 90, 95, 400, 5, 10, 15, 20, 25, 30, 35, 40, 45, 445 ਬੋਲਾਂਗੇ ਨਾ?
10, 20, 30, 40, 450।
450।
ਕਿਹੜਾ ਪਿੰਡ ਬਾਈ ਦਾ ਟਾਲੀ ਵਾਲੇ ਦਾ?
450 ਬੋਲਾਂਗੇ ਨਾ?
ਹਟ ਜਾ ਬਾਈ ਨੂੰ ਪੁੱਛ।
55।
ਉਹ ਪਿੰਡ ਕਿਹੜਾ ਬਾਈ ਦਾ ਟਾਲੀ ਵਾਲੇ ਦਾ?
ਬਈ ਕਿਹੜਾ ਪਿੰਡ ਦੱਸੀ?
ਜਾਏਗਾ ਬਈ ਸਿੱਖਾਂ ਵਾਲੇ?
55, 455 ਬੋਲਾਂਗੇ ਨਾ?
60,
60, 65, 70, 75, 475 ਬੋਲਾਂਗੇ ਨਾ?
70।
475 ਰੁਪਏ ਬਾਈ।
ਲਓ ਵੀ 400 ਤੇ 75 ਰੁਪਏ ਵੀ ਆਹ ਤੂੜੀ ਲੱਗੀ ਆ ਕੋਟਕਪੂਰੇ ਮੰਡੀ ਵਿੱਚ ਅੱਜ ਬਈ, ਜਿਹੜੀ ਤਰੀਕ ਹੋ ਗਈ 6 January 2025, ਤੇ ਟੌਪ ਦਾ ਰੇਟ ਬਈ ਗਿਆ 700 ਰੁਪਏ। 700 ਰੁਪਏ ਵੀ ਜਿਹੜਾ ਟੌਪ ਦਾ ਰੇਟ ਅੱਜ ਗਿਆ। ਤੇ ਬਾਕੀ ਬਈ ਬੋਲੀ ਜਿਹੜੀ ਲਗਭਗ ਖਤਮ ਹੋ ਚੁੱਕੀ ਆ, ਤੇ 700 ਰੁਪਏ ਟੌਪ ਦਾ ਰੇਟ ਸੀਗਾ। ਤੇ ਧੰਨਵਾਦ ਵੀ ਸਾਰੇ ਵੀਰਾਂ ਦਾ ਵੀਡੀਓ ਨਾਲ ਜੁੜਨ ਦੇ ਲਈ। ਸੋ ਮਿਲਦੇ ਆਂ ਵੀ ਅਗਲੀ ਵੀਡੀਓ ਵਿੱਚ।